ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਸ਼ਮੀਰ ਸਿੰਘ। ਅੱਜ ਆਪਾਂ ਸਰਕਾਰ ਦੀ ਪਾਲਿਸੀ ਬਾਈ ਬਾਰਾਂ ਵੀਹ ਸੌ ਪੱਚੀ ਦੇ ਅਧੀਨ E G R S ਦੇ ਸਬੰਧ ਦੇ ਵਿੱਚ ਜਾਰੀ ਕੀਤੀਆਂ ਗਈਆਂ S O P ਦੀ ਗੱਲ ਕਰਾਂਗੇ। ਸੋ ਆਪਾਂ ਸਾਰੇ ਜਣੇ P G R S ਬਾਰੇ ਜਾਣਦੇ ਹਾਂ। P G R S ਦੇ ਨਾਲ ਹੀ R T I, ਇਹ ਦੋਨੋਂ ਵੈਬਸਾਈਟਾਂ ਪੰਜਾਬ ਸਰਕਾਰ ਦੀ ਅਧਿਕਾਰਤ ਪੋਰਟਲ ਕਨੈਕਟ ਪੰਜਾਬ ਤੇ ਮੈਪ ਆ। ਤੇ ਜਿਹੜਾ P G R S ਰਾਹੀਂ ਅਸੀਂ ਜਿਹੜੀਆਂ ਆਮ ਜਨਤਾ, ਜਾਣੀ ਕਿ ਆਮ ਪਬਲਿਕ ਆ, ਇਹਨਾਂ ਦੀ ਸ਼ਿਕਾਇਤਾਂ ਦੀ ਸੁਣਵਾਈ ਕੀਤੀ ਜਾਂਦੀ ਆ। ਤੇ ਜਿਹੜਾ EMPLOYEE ਗ੍ਰੀਵੈਂਸ ਰੀਡਰੈਸਲ ਆ, ਇਹਦੇ ਵਿੱਚ ਨਵਾਂ ਸਿਸਟਮ ਲਾਗੂ ਕੀਤਾ ਗਿਆ। P G R S ਦੇ ਰਾਹੀਂ ਅਸੀਂ ਆਨਲਾਈਨ ਸ਼ਿਕਾਇਤਾਂ ਸੁਣਦੇ ਹਾਂ ਤੇ ਜਿਹੜਾ E G R S ਆ, ਇਹਦੇ ਵਿੱਚ ਆਨਲਾਈਨ ਸ਼ਿਕਾਇਤਾਂ ਦਾ ਇਹ ਵੈਬਸਾਈਟ ਦੇ ਉੱਤੇ ਕੋਈ ਪੋਰਟਲ ਨਹੀਂ ਹੈਗਾ। ਇਹਦਾ ਜਿਹੜਾ ਵੀ ਕੰਮ ਕੀਤਾ ਜਾਣਾ ਹੈ, ਅਸੀਂ ਉਹ ਈ ਆਫਿਸ ਦੇ ਰਾਹੀਂ ਕਰਨਾ ਹੈ ਜਾਂ ਫਿਰ ਈਮੇਲ ਦੇ ਰਾਹੀਂ ਕਰਨਾ ਹੈ। ਆਫਲਾਈਨ ਕੰਮ ਕਰਨ ਦੀ ਸਾਨੂੰ ਇਹਦੇ ਵਿੱਚ ਆਗਿਆ ਨਹੀਂ ਹੈਗੀ। ਤੇ ਜਿਹੜਾ EMPLOYEE ਗ੍ਰੀਵੈਂਸ ਰੀਡਰੈਸਲ ਸਿਸਟਮ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਜਿੰਨੇ ਵੀ ਤੈਨਾਤ ਜਾਂ ਸੇਵਾ ਮੁਕਤ ਕਰਮਚਾਰੀ ਆ, ਇਹਨਾਂ ਕਰਮਚਾਰੀਆਂ ਦੀ ਅਸੀਂ ਸ਼ਿਕਾਇਤਾਂ ਦੀ ਸੁਣਵਾਈ ਕਰਨੀ ਆ। ਮਾਨਯੋਗ ਹਾਈ ਕੋਰਟ ਦੇ ਵਿੱਚ ਦੋ ਸਿਵਲ ਰਿਟ ਪਟੀਸ਼ਨਾਂ ਸਤੱਤਰ ਅਠਾਈ ਅਤੇ ਦਸ ਸੱਤ ਸੌ ਅਠਾਹਠ ਵੀਹ ਸੌ ਪੱਚੀ ਦੀਆਂ ਦੋਨੋਂ ਰਿਟ ਪਟੀਸ਼ਨਾਂ, ਇਹਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਹੁਕਮ ਕੀਤਾ ਮਾਨਯੋਗ ਹਾਈ ਕੋਰਟ ਨੇ ਕਿ ਕਰਮਚਾਰੀਆਂ ਦੀ ਜਿਹੜੀ ਪ੍ਰਤੀ ਬੇਨਤੀ ਹੈ, ਉਹਨੂੰ ਨਿਰਧਾਰਤ ਸਮੇਂ ਦੇ ਵਿੱਚ ਤੁਸੀਂ ਡੀਲ ਕਰਨਾ ਹੈ, ਫੈਸਲਾ ਲੈਣਾ ਹੈ ਤੇ ਉਹਦੇ ਉੱਤੇ ਸਪੀਕਿੰਗ ਆਰਡਰ ਪਾਸ ਕਰਨੇ ਆ ਜੀ। ਇਸ ਪਾਲਿਸੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ ਜੀ, ਉਹ ਹੈਗੀ ਆ ਸਪੀਕਿੰਗ ਆਰਡਰ ਪਾਸ ਕਰਨ ਦੀ। ਕੋਈ ਵੀ ਜਿਹੜਾ ਫੈਸਲਾ ਕਰਮਚਾਰੀ ਦੇ ਪੱਖ ਵਿੱਚ ਲਿਆ ਗਿਆ ਜਾਂ ਉਹਦੇ ਵਿਰੁੱਧ ਲਿਆ ਗਿਆ, ਪੂਰੇ ਸਾਨੂੰ ਕਾਰਨ ਦਰਜ ਕਰਨੇ ਪੈਣੇ ਆ ਤੇ ਨਾਲ ਦੀ ਨਾਲ ਜਿੰਨਾ ਵੀ ਇਹਦਾ ਰਿਕਾਰਡ ਹੋਣਾ ਹੈ, ਉਹ ਸਾਰਾ ਆਨਲਾਈਨ ਮਾਧਿਅਮ ਦੇ ਰਾਹੀਂ ਸੁਰੱਖਿਅਤ ਰੱਖਿਆ ਜਾਣਾ ਹੈ। ਇਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਤਿੰਨ ਕਮੇਟੀਆਂ ਦਾ ਗਠਨ ਕਰਨਾ ਹੈ ਸੀ। ਪਹਿਲੀ ਹੈਗੀ ਹੈ ਟਾਇਰ ਵਨ, ਇਹ ਜ਼ਿਲ੍ਹਿਆਂ ਦੇ ਵਿੱਚ ਹੋਵੇਗੀ। ਟਾਇਰ ਟੂ ਕਮੇਟੀ ਹੈ ਜਿਹੜੀ, ਉਹ ਡਾਇਰੈਕਟੋਰੇਟ ਪੱਧਰ ਤੇ ਹੋਵੇਗੀ ਤੇ ਟਾਇਰ ਥ੍ਰੀ ਕਮੇਟੀ ਹੈ ਜਿਹੜੀ, ਇਹ ਹੋਵੇਗੀ ਸੈਕਟਰੀਏਟ ਲੈਵਲ ਤੇ, ਜਾਣੀ ਕਿ ਸਟੇਟ ਲੈਵਲ ਤੇ। ਤੇ ਜਿਹੜਾ E G R S ਦਾ ਬਣਾਉਣ ਦਾ ਮੁੱਖ ਮੰਤਵ ਤੇ ਇਹਦਾ ਬੈਕਗ੍ਰਾਉਂਡ ਕੀ ਆ? ਮਾਨਯੋਗ ਹਾਈ ਕੋਰਟ ਦੇ ਵੱਲੋਂ ਬਹੁਤ ਸਾਰੇ ਕੇਸਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਡਾਇਰੈਕਸ਼ਨਾਂ ਦਿੱਤੀਆਂ ਜਾਂਦੀਆਂ ਕਿ ਕਰਮਚਾਰੀ ਦਾ ਜਿਹੜੀ ਵੀ ਕੋਈ ਵੀ ਪ੍ਰਤੀ ਬੇਨਤੀ ਆ, ਉਹਨੂੰ ਇੱਕ ਨਿਰਧਾਰਤ ਸਮੇਂ ਦੇ ਅੰਦਰ ਤੁਸੀਂ ਫੈਸਲਾ ਲੈਣਾ ਹੈ। ਪਰੰਤੂ ਫਿਰ ਵੀ ਬਹੁਤ ਸਾਰੇ ਵਿਭਾਗ ਐਸੇ ਆ ਜਿਹੜੇ ਕਰਮਚਾਰੀ ਦੀ ਪ੍ਰਤੀ ਬੇਨਤੀ ਦੇ ਉੱਤੇ ਬਹੁਤ ਬੇਲੋੜੀ ਦੇਰੀ ਕਰਦੇ ਆ। ਕਈ ਵਾਰ ਉਹਦੇ ਉੱਤੇ ਫੈਸਲਾ ਉਹ ਨਹੀਂ ਲੈਂਦੇ ਹੈਗੇ, ਲੰਮੇ ਸਮੇਂ ਵਾਸਤੇ ਪੈਂਡਿੰਗ ਛੱਡ ਦਿੰਦੇ ਆ। ਪੈਂਡਿੰਗ ਰਹਿਣ ਕਰਕੇ ਕਰਮਚਾਰੀ ਦੇ ਪਾਸ ਕੋਈ ਵੀ ਚਾਰਾ ਨਹੀਂ ਹੁੰਦਾ, ਤਾਂ ਫਿਰ ਉਹਨੂੰ ਇੱਕ ਕਾਨੂੰਨੀ ਕਾਰਵਾਈ ਦਾ ਸਹਾਰਾ ਲੈਣਾ ਪੈਂਦਾ ਹੈ। ਤੇ ਜਦ ਕਿ ਐਸੇ ਕੇਸ ਹੁੰਦੇ ਆ ਜਿਹੜੇ ਜਿਹੜੇ ਉਹਨਾਂ ਨੂੰ ਅਸੀਂ ਸਪੀਕਿੰਗ ਆਰਡਰਾਂ ਦੇ ਨਾਲ ਹੀ ਸਾਰ ਸਕਦੇ ਸੀ, ਕਿਉਂਕਿ ਵਿਭਾਗ ਨੇ ਕੋਈ ਫੈਸਲਾ ਨਹੀਂ ਲਿਆ ਹੈਗਾ, ਤਾਂ ਕਰਕੇ ਕਰਮਚਾਰੀ ਨੂੰ ਲਿਟੀਗੇਸ਼ਨ ਕਰਨੀ ਪਈ। ਤੇ ਇਸ ਲਿਟੀਗੇਸ਼ਨ ਕਰਕੇ ਜਿੱਥੇ ਸਰਕਾਰ ਤੇ ਵਾਧੂ ਵਿੱਤੀ ਬੋਝ ਪੈਂਦਾ ਹੈ, ਸਰ ਕਰਮਚਾਰੀ ਉੱਤੇ ਵੀ ਵਿੱਤੀ ਬੋਝ ਪੈ ਰਿਹਾ ਹੈ, ਕਿਉਂਕਿ ਉਹਨੇ ਕੋਰਟ ਕੇਸ ਕੀਤਾ ਹੈ। ਮਾਨਯੋਗ ਹਾਈ ਕੋਰਟ ਦਾ ਵੀ ਜਿਹੜਾ ਸਮਾਂ ਖਰਾਬ ਹੁੰਦਾ ਹੈ। ਇਸ ਕਮੇਟੀ ਦੇ ਫੰਕਸ਼ਨ ਅਤੇ ਪ੍ਰੋਸੀਜਰ ਕੀ ਹੋਏਗਾ? ਜਿਹੜੇ ਵੀ ਕਰਮਚਾਰੀ ਦੀ ਕੋਈ ਸ਼ਿਕਾਇਤ ਆ, ਤਾਂ ਉਹਨੂੰ ਉਸ ਕਰਮਚਾਰੀ ਨੇ ਜਿਹੜੀ ਆਪਣੀ ਸ਼ਿਕਾਇਤ ਆ, ਉਹ ਲਿਖਤੀ ਦਰਜ ਕਰਨੀ ਆ। ਜਿਵੇਂ ਹੀ ਕਿਸੇ ਕਰਮਚਾਰੀ ਨੇ ਸ਼ਿਕਾਇਤ ਆ ਜਿਹੜੀ ਉਹ ਦਰਜ ਕੀਤੀ ਆ, ਜਿਸ ਵੀ ਬ੍ਰਾਂਚ ਦੇ ਨਾਲ ਸੰਬੰਧਿਤ ਸ਼ਿਕਾਇਤ ਹੈਗੀ ਆ, ਉਸ ਬ੍ਰਾਂਚ ਨੇ ਆਪਣਾ ਜਿਹੜਾ ਇੱਕ ਬਰੀਫ ਨੋਟ ਆ, ਇੱਕ ਬਰੀਫ ਨੋਟ ਤੇ ਨਾਲ ਹੀ ਉਸ ਕੇਸ ਦੇ ਵਿੱਚ ਕੋਈ ਵੀ ਐਕਟ ਆ ਜਿਹੜਾ, ਕੋਈ ਹਦਾਇਤਾਂ, ਕੋਈ ਰੂਲ ਜਿੰਨੇ ਵੀ ਉਹ ਕਮੇਟੀ ਦੇ ਕੋਲ ਪੁੱਟ ਅਪ ਕਰਨੇ ਆ। ਕਮੇਟੀ ਨੂੰ ਜਦੋਂ ਬਰੀਫ ਨੋਟ, ਐਕਟ ਤੇ ਰੂਲ, ਹਦਾਇਤਾਂ ਪ੍ਰਾਪਤ ਹੋ ਗਈਆਂ, ਤਾਂ ਕਮੇਟੀ ਨੇ ਨਿਰਧਾਰਤ ਸਮੇਂ ਦੇ ਵਿੱਚ ਉਹਦੇ ਉੱਤੇ ਫੈਸਲਾ ਕਰਨਾ ਹੈ ਤੇ ਸਪੀਕਿੰਗ ਆਰਡਰ ਪਾਸ ਕਰਨੇ ਆ। ਟਾਇਰ ਵਨ ਤੇ ਟਾਇਰ ਟੂ ਕਮੇਟੀ ਆ ਜਿਹੜੀ, ਕਿਸੇ ਵੀ ਗ੍ਰੀਵੈਂਸ ਦੇ ਉੱਤੇ ਫੈਸਲਾ ਲੈਣਾ ਉਹਨੇ ਨੱਬੇ ਦਿਨਾਂ ਦੇ ਵਿੱਚ ਵਿੱਚ ਲੈਣਾ ਹੈ, ਤੇ ਜੇਕਰ ਕਿਤੇ ਰਿਕਾਰਡ ਆ ਜਿਹੜਾ ਵੱਖ-ਵੱਖ ਯੂਨਿਟਾਂ ਦੇ ਵਿੱਚ ਪਿਆ ਜਾਂ ਮਲਟੀਪਲ ਸਟੇਜ ਤੇ ਪਿਆ, ਤਾਂ ਇਹਦੇ ਵਿੱਚ ਤੀਹ ਦਿਨ ਹੋਰ ਵੱਧ ਜਾਣਗੇ। ਤੇ ਜੇਕਰ ਕੋਈ ਟਾਇਰ ਵਨ ਕਮੇਟੀ ਦੇ ਕੋਲ ਗ੍ਰੀਵੈਂਸ ਪਹੁੰਚਦੀ ਆ ਤੇ ਉਸ ਕਮੇਟੀ ਨੂੰ ਲੱਗਦਾ ਮਹਿਸੂਸ ਹੁੰਦਾ ਹੈ ਕਿ ਜਿਹੜਾ ਇਹ ਫੈਸਲਾ ਹੈ ਇਹ ਟਾਇਰ ਟੂ ਕਮੇਟੀ ਨੇ ਕਰਨਾ ਹੈ, ਤਾਂ ਟਾਇਰ ਵਨ ਕਮੇਟੀ ਨੇ ਤੀਹ ਦਿਨਾਂ ਦੇ ਅੰਦਰ ਅੰਦਰ ਇੱਕ ਬਰੀਫ ਨੋਟ ਤੇ ਨਾਲ ਕੇਸ ਦਾ ਜਿੰਨਾ ਵੀ ਰਿਕਾਰਡ ਆ ਉਹ ਸਾਰਾ ਟਾਇਰ ਟੂ ਕਮੇਟੀ ਨੂੰ ਭੇਜਣਾ ਤੇ ਟਾਇਰ ਟੂ ਕਮੇਟੀ ਨੇ ਨਿਰਧਾਰਤ ਸਮੇਂ ਦੇ ਵਿੱਚ ਉਹਦੇ ਉੱਤੇ ਫੈਸਲਾ ਕਰਨਾ। ਹਰ ਇੱਕ ਵਿਭਾਗ ਨੇ ਪ੍ਰੋਪਰ ਰਜਿਸਟਰ ਮੇਨਟੇਨ ਕਰਨਾ ਹੈ ਤੇ ਇਸ ਰਜਿਸਟਰ ਦੇ ਵਿੱਚ ਦਰਜ ਕਰਨਾ ਕਿ ਕਿੰਨੀਆਂ ਉਹਦੇ ਕੋਲ ਗ੍ਰੀਵੈਂਸ ਆਈਆਂ ਤੇ ਕਿੰਨੀਆਂ ਡਿਸਪੋਜ਼ ਆਫ ਕੀਤੀਆਂ ਗਈਆਂ। ਟਾਇਰ ਵਨ ਕਮੇਟੀ ਨੇ ਮੰਥਲੀ ਰਿਪੋਰਟ ਸਬਮਿਟ ਕਰਨੀ ਹੈ ਟਾਇਰ ਟੂ ਕਮੇਟੀ ਨੂੰ ਕਿ ਉਹਦੇ ਕੋਲ ਕਿੰਨੀਆਂ ਪ੍ਰਤੀ ਬੇਨਤੀਆਂ ਆਈਆਂ ਤੇ ਕਿੰਨੀਆਂ ਡਿਸਪੋਜ਼ ਆਫ ਕੀਤੀਆਂ ਤੇ ਉਹਦੇ ਕੋਲ ਕਿੰਨੀਆਂ ਪੈਂਡਿੰਗ ਆ ਤੇ ਉਹਨਾਂ ਦਾ ਕੀ ਕਾਰਨ ਆ ਪੈਂਡਿੰਗ ਰਹਿਣ ਦਾ। ਤੇ ਇਸੇ ਪ੍ਰਕਾਰ ਟਾਇਰ ਟੂ ਕਮੇਟੀ ਨੇ ਟਾਇਰ ਥ੍ਰੀ ਕਮੇਟੀ ਨੂੰ ਰਿਪੋਰਟ ਭੇਜਣੀ ਆ। ਜੇਕਰ ਕਿਸੇ ਵੀ ਸਮੇਂ ਕਮੇਟੀ ਨੂੰ ਮਹਿਸੂਸ ਹੁੰਦਾ ਹੈ ਕਿ ਕਰਮਚਾਰੀ ਦੀ ਸੁਣਵਾਈ ਕੀਤੀ ਜਾਣੀ ਲਾਜ਼ਮੀ ਆ, ਤਾਂ ਉਹ ਕਰਮਚਾਰੀ ਨੂੰ ਪੇਸ਼ ਹੋਣ ਦਾ ਹੁਕਮ ਦੇ ਸਕਦੀ ਆ। ਈ ਜੀ ਆਰ ਐਸ ਦੇ ਸਿਸਟਮ ਦੇ ਵਿੱਚ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਆ ਕਿ ਜਿੰਨੇ ਵੀ ਸਰਕਾਰੀ ਨਿਯਮ, ਹਦਾਇਤਾਂ ਜਾਂ ਐਕਟਾਂ, ਉਹ ਸਾਰੇ ਹੀ ਵਿਭਾਗਾਂ ਦੇ ਵਿੱਚ ਸਰਕੂਲੇਟ ਕੀਤੇ ਜਾਣ, ਤਾਂ ਜੋ ਕਰਮਚਾਰੀਆਂ ਨੂੰ ਇਹਨਾਂ ਹਦਾਇਤਾਂ ਦਾ ਜਿਹੜਾ ਈਜੀ ਐਕਸੈਸ ਪ੍ਰਾਪਤ ਹੋਵੇ ਤੇ ਕੇਸ ਦੇ ਵਿੱਚ ਕੋਈ ਬੇਲੋੜੀ ਦੇਰੀ ਨਾ ਹੋਵੇ। ਕਿਸੇ ਵੀ ਕੇਸ ਤੇ ਫੈਸਲਾ ਲੈਂਦੇ ਹੋਏ ਜੇ ਸ਼ਿਕਾਇਤਕਰਤਾ ਤੋਂ ਅਸੀਂ ਰਿਕਾਰਡ ਮੰਗਿਆ ਤੇ ਉਸ ਸ਼ਿਕਾਇਤਕਰਤਾ ਕਰਮਚਾਰੀ ਨੇ ਜਿਹੜਾ ਰਿਕਾਰਡ ਆ ਉਹ ਦੇਣ ਦੇ ਵਿੱਚ ਦੇਰੀ ਕੀਤੀ ਆ, ਤਾਂ ਉਹ ਨਿਰਧਾਰਤ ਸਮੇਂ ਦੇ ਵਿੱਚ ਨਹੀਂ ਗਿਣਿਆ ਜਾਣਾ ਹੈਗਾ, ਜਿੰਨੀ ਵੀ ਦੇਰੀ ਕਰਮਚਾਰੀ ਨੇ ਰਿਕਾਰਡ ਦੇਣ ਦੇ ਵਿੱਚ ਕੀਤੀ ਆ। ਤੇ ਜੇਕਰ ਕਿਸੇ ਕਮੇਟੀ ਨੇ ਨਿਰਧਾਰਤ ਸਮੇਂ ਦੇ ਵਿੱਚ ਫੈਸਲਾ ਨਹੀਂ ਕੀਤਾ ਹੈਗਾ, ਤਾਂ ਉਸ ਕਮੇਟੀ ਵਾਸਤੇ ਜ਼ਰੂਰੀ ਹੋਊਗਾ ਕਿ ਉਹ ਉਸ ਦੇਰੀ ਦਾ ਕਾਰਨ ਆ ਜਿਹੜਾ ਉਹ ਲਿਖਤੀ ਦੇ ਵਿੱਚ ਦਰਜ ਕਰੇ। ਤੇ ਜੇਕਰ ਕਿਸੇ ਡੀਲਿੰਗ ਹੈਂਡ ਦੇ ਕੋਈ ਗਲਤੀ ਕੀਤੀ ਆ, ਕੋਈ ਗਲਤ ਰਿਕਾਰਡ ਪੇਸ਼ ਕੀਤੀ, ਕੋਈ ਗਲਤ ਤੱਥ ਪੇਸ਼ ਕੀਤਾ ਹੈ, ਤਾਂ ਜਿਹੜੀ ਕੰਪੀਟੀਟਰ ਅਥਾਰਟੀ ਆ ਉਸ ਡੀਲਿੰਗ ਹੈਂਡ ਦੇ ਵਿਰੁੱਧ ਕਾਰਵਾਈ ਕਰ ਸਕਦੀ ਹੈ। ਟਾਇਰ ਥ੍ਰੀ ਕਮੇਟੀ ਦੇ ਵਿੱਚ ਪਾਲਿਸੀ ਮੈਟਰ ਜਾਣੇ ਆ ਤੇ ਨਾਲ ਦੀ ਨਾਲ ਇਹ ਉਹ ਮੈਟਰ ਜਾਣੇ ਜਿਹੜੇ ਦੋ ਜਾਂ ਦੋ ਤੋਂ ਵੱਧ ਵਿਭਾਗਾਂ ਦੇ ਨਾਲ ਸੰਬੰਧਿਤ ਹੋਣਗੇ, ਜਾਂ ਫਿਰ ਟਾਇਰ ਟੂ ਕਮੇਟੀ ਹੈ ਜਿਹੜੀ ਉਹ ਰੈਕਮੈਂਡ ਕਰ ਦੇਵੇ ਕਿ ਜਿਹੜਾ ਕੇਸ ਆ ਇਹ ਟਾਇਰ ਥ੍ਰੀ ਕਮੇਟੀ ਨੇ ਵੇਖਣਾ ਹੈ। ਟਾਇਰ ਥ੍ਰੀ ਕਮੇਟੀ ਹੈ ਜਿਹੜੀ ਉਹ ਇੱਕ ਸੌ ਵੀਹ ਦਿਨਾਂ ਦੇ ਵਿੱਚ ਕੇਸ ਦੇ ਉੱਤੇ ਫੈਸਲਾ ਲਵੇਗੀ ਤੇ ਜੇਕਰ ਰਿਕਾਰਡ ਮਲਟੀਪਲ ਸਟੇਜਾਂ ਤੇ ਪਿਆ, ਮਲਟੀਪਲ ਯੂਨਿਟਾਂ ਦੇ ਵਿੱਚ ਪਿਆ, ਤਾਂ ਤੀਹ ਦਿਨ ਵਿੱਚ ਹੋਰ ਐਡ ਹੋ ਜਾਣਗੇ। ਤੇ ਜੇਕਰ ਕਮੇਟੀ ਦਾ ਕੋਈ ਮੈਂਬਰ ਗੁੱਡ ਫੇਥ ਦੇ ਵਿੱਚ ਕੇਸ ਦੇ ਵਿੱਚ ਫੈਸਲਾ ਕਰ ਰਹੇ ਆ, ਤੇ ਕਮੇਟੀ ਦੇ ਜਿਹੜੇ ਮੈਂਬਰ ਆ ਉਹ ਪਰਸਨਲੀ ਨਿੱਜੀ ਤੌਰ ਤੇ ਉਹਦੇ ਵਾਸਤੇ ਜ਼ਿੰਮੇਵਾਰ ਨਹੀਂ ਹੋਣਗੇ। ਤੇ ਜੇਕਰ ਰਿਕਾਰਡ ਦੇਣ ਸਮੇਂ ਕਿਸੇ ਵੀ ਡੀਲਿੰਗ ਹੈਂਡ ਨੇ ਕੋਈ ਗਲਤ ਰਿਕਾਰਡ ਦਿੱਤਾ ਹੈ, ਐਕਟ ਜਾਂ ਹਦਾਇਤ ਜਿਹੜੀ ਗਲਤ ਦਿੱਤੀ ਆ, ਤਾਂ ਉਹਦੇ ਵਾਸਤੇ ਉਹ ਡੀਲਿੰਗ ਹੈਂਡ ਆ ਜਿਹੜਾ ਪਰਸਨਲੀ ਤੌਰ ਤੇ ਜ਼ਿੰਮੇਵਾਰ ਹੋਵੇਗਾ ਤੇ ਹਦਾਇਤਾਂ ਦੇ ਅਨੁਸਾਰ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਆਮ ਰਾਜ ਪ੍ਰਬੰਧਕੀ ਵਿਭਾਗ ਆ ਜਿਹੜਾ ਇਹ ਨੋਡਲ ਡਿਪਾਰਟਮੈਂਟ ਆ ਗ੍ਰੀਵੀਅਸ ਰੀਡਰੈਸਲ ਸਿਸਟਮ ਵਾਸਤੇ, ਤੇ ਇਸ ਵਿਭਾਗ ਨੇ ਮੀਟਿੰਗਾਂ ਕਰਨੀਆਂ, ਰਿਕਾਰਡ ਮੇਨਟੇਨ ਕਰਨਾ ਹੈ ਤੇ ਜੋ ਵੀ ਪ੍ਰੋਸੀਡਿੰਗ ਹੋਣੀ ਆ, ਆਮ ਰਾਜ ਪ੍ਰਬੰਧਕੀ ਵਿਭਾਗ ਨੇ ਕਰਨੀ ਆ ਤੇ ਹਰੇਕ ਤਿੰਨ ਮਹੀਨੇ ਬਾਅਦ ਜਿਹੜੀ ਚੀਫ ਸੈਕਟਰੀ ਨੂੰ ਰਿਪੋਰਟ ਸਬਮਿਟ ਕੀਤੀ ਜਾਵੇਗੀ। ਤੇ ਸੋਲਾਂ ਚਾਰ ਵੀਹ ਸੌ ਪੱਚੀ ਦੇ ਰਾਹੀਂ ਜਿਹੜੀ ਕਮੇਟੀ ਗਠਿਤ ਕੀਤੀ ਗਈ ਸੀ, ਉਹਨੂੰ ਇਹਨਾਂ SOP ਦੇ ਰਾਹੀਂ ਰੱਦ ਕੀਤਾ ਗਿਆ ਹੈ। ਕਿਸੇ ਵੀ ਕੇਸ ਦੇ ਵਿੱਚ ਜਦੋਂ ਸਪੀਕਿੰਗ ਆਰਡਰ ਪਾਸ ਕੀਤੇ ਜਾਣੇ ਤਾਂ ਉਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕਰਮਚਾਰੀ ਨੂੰ ਕਨਵੇ ਕੀਤੇ ਜਾਣਗੇ ਤੇ ਕਨਵੇ ਵੀ ਇਲੈਕਟ੍ਰੋਨਿਕ ਮੋਡ ਦੇ ਰਾਹੀਂ ਕੀਤੇ ਜਾਣੇ, ਜਿਵੇਂ ਕਿ ਈਮੇਲ ਦੇ ਰਾਹੀਂ ਜਾਂ ਕੋਈ ਹੋਰ ਪੋਰਟਲ ਹੈ ਜਿਹੜਾ ਸਰਕਾਰ ਨੇ ਨੋਟੀਫਾਈ ਕੀਤਾ। ਤੇ ਕਿਸੇ ਵੀ ਕਮੇਟੀ ਦੀ ਜਿਹੜੀ ਰਿਪੋਰਟ ਆ, ਕੋਈ ਉਹਨੇ ਕੇਸ ਦੇ ਨਾਲ ਪ੍ਰੋਸੀਡਿੰਗ ਕੀਤੀ ਆ, ਕੋਈ ਕਮੇਟੀ ਦੀ ਮੀਟਿੰਗ ਹੋਈ ਆ, ਕੋਈ ਏਜੰਡਾ ਨੋਟ ਸਰਕੂਲੇਟ ਕੀਤੇ ਗਏ ਆ ਜਾਂ ਕੋਈ ਪ੍ਰਤੀ ਬੇਨਤੀ ਪ੍ਰਾਪਤ ਹੋਈ ਆ, ਸਾਰੇ ਦਾ ਸਾਰਾ ਰਿਕਾਰਡ ਹੀ ਆਨਲਾਈਨ ਮਾਧਿਅਮ ਦੇ ਰਾਹੀਂ ਕਰਨਾ ਹੈ। ਆਨਲਾਈਨ ਮਾਧਿਅਮ ਦੇ ਰਾਹੀਂ ਕਰਨਾ, ਆਫਲਾਈਨ ਮੋਡ ਦੇ ਰਾਹੀਂ ਸਾਨੂੰ ਕੰਮ ਕਰਨ ਦੀ ਆਗਿਆ ਨਹੀਂ ਹੈਗੀ। ਤੇ ਇਲੈਕਟ੍ਰੋਨਿਕ ਮੋਡ ਦੇ ਵਿੱਚ ਆਊਗਾ ਜੀ ਈ ਆਫਿਸ, ਈਮੇਲ ਜਾਂ ਕੋਈ ਹੋਰ ਪੰਜਾਬ ਸਰਕਾਰ ਦਾ ਡਿਜੀਟਲ ਪਲੇਟਫਾਰਮ, ਤਾਂ ਕਿ ਕੰਮ ਕਰਨ ਸਮੇਂ ਕੋਈ ਪੂਰੀ ਪਾਰਦਰਸ਼ਤਾ ਬਣੀ ਰਹੇ ਤੇ ਡਿਸੀਜਨ ਮੇਕਿੰਗ ਆਸਾਨੀ ਦੇ ਨਾਲ ਹੋਵੇ ਤੇ ਕੰਮ ਦੇ ਵਿੱਚ ਕੋਈ ਦੇਰੀ ਨਾ ਹੋਵੇ। ਤੇ ਇਸ ਤੋਂ ਇਲਾਵਾ ਜੇਕਰ ਕੱਲ ਨੂੰ ਕੋਈ ਆਡਿਟ ਕੀਤਾ ਜਾਂਦਾ ਕੰਮ ਦਾ, ਤਾਂ ਉਹ ਸੌਖੇ ਤਰੀਕੇ ਦੇ ਨਾਲ ਹੋ ਸਕੇ। ਤੇ ਸਾਰੇ ਹੀ ਵਿਭਾਗਾਂ ਨੇ ਜਿਹੜਾ ਇਲੈਕਟ੍ਰੋਨਿਕ ਮੋਡ ਅਪਣਾਉਣਾ ਹੈ, ਉਹ ਇੱਕ ਅਧਿਕਾਰਤ ਸਰਕਾਰੀ ਚੈਨਲ ਹੋਣਾ ਚਾਹੀਦਾ ਹੈ ਤੇ ਜਿਹੜਾ ਵੀ ਕਮੇਟੀਆਂ ਦਾ ਰਿਕਾਰਡ ਬਣਨਾ ਹੈ, ਉਹ ਸਾਰਾ ਡਿਜੀਟਲ ਤੌਰ ਤੇ ਸੁਰੱਖਿਅਤ ਕੀਤਾ ਜਾਣਾ ਹੈ। ਤੇ ਫਿਜ਼ੀਕਲ ਰਿਕਾਰਡ, ਜਾਣੀ ਕਿ ਆਫਲਾਈਨ ਰਿਕਾਰਡ, ਅਸੀਂ ਉੱਥੇ ਸਰਕੂਲੇਟ ਕਰਨਾ ਹੈ ਜਿੱਥੇ ਕੋਈ ਕਾਨੂੰਨੀ ਵਾਧਾ ਹੋਵੇ ਜਾਂ ਕੋਈ ਪ੍ਰੋਵੀਜ਼ਨ ਹੋਵੇ ਜਾਂ ਕੋਈ ਰੂਲ ਹੋਵੇ ਜਾਂ ਜਿੱਥੇ ਜਿਹੜਾ ਆਨਲਾਈਨ ਮੋਡ ਆ ਜਿਹੜਾ ਉਹ ਅਵੇਲੇਬਲ ਨਾ ਹੋਵੇ। ਜਿਹੜਾ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਹੈ, ਬਿਨਾਂ ਕਿਸੇ ਭੇਦਭਾਵ ਤੋਂ ਹੋਣਾ ਚਾਹੀਦਾ ਤੇ ਇਹਦੀ ਜ਼ਰੂਰਤ ਆ ਪੂਰੀ ਜੀ। ਤੇ ਜਿਹੜੀਆਂ SOP ਜਾਰੀ ਕੀਤੀਆਂ ਗਈਆਂ, ਇਹ ਸਾਰੇ ਕਰਮਚਾਰੀਆਂ ਅਤੇ ਅਧਿਕਾਰੀਆਂ ਨੂੰ ਕਨਵੇ ਕੀਤੀਆਂ ਜਾਣੀਆਂ ਲਾਜ਼ਮੀ ਆ। ਤੇ ਸਾਰੇ ਹੀ ਵਿਭਾਗਾਂ ਨੇ ਆਪਣੀ ਐਕਸ਼ਨ ਟੇਕਨ ਰਿਪੋਰਟ ਆ ਜਿਹੜੀ ਤਿੰਨ ਹਫ਼ਤਿਆਂ ਦੇ ਵਿੱਚ ਆਮ ਰਾਜ ਪ੍ਰਬੰਧਕੀ ਵਿਭਾਗ ਨੂੰ ਭੇਜਣੀ ਆ। ਧੰਨਵਾਦ ਜੀ।